1930-32 ਦੇ ਦਰਮਿਆਨ ਅੰਗਰੇਜ਼ਾਂ ਨੇ ਤਿੰਨ ਗੋਲ ਮੇਜ਼ ਕਾਨਫਰੰਸਾਂ ਕੀਤੀਆਂ। 18ਵੀਂ ਸਦੀ ਵਿੱਚ ਸਿੱਖਾਂ ਨੇ ਜੰਗਾਂ ਯੁੱਧਾਂ ਦੇ ਨਾਲ-ਨਾਲ ਕੂਟਨੀਤੀ ਵੀ ਸਿਰੇ ਦੀ ਵਰਤੀ ਸੀ। ਜਾਨੋਂ ਪਿਆਰੇ ਗੁਰਧਾਮ, ਜਿਨ੍ਹਾਂ ਨੂੰ ਅਜੇ ਕੁਝ ਸਮਾਂ ਪਹਿਲਾਂ ਹੀ ਇੰਨੀਆਂ ਕੁਰਬਾਨੀਆਂ ਦੇ ਕੇ ਮਹੰਤਾਂ ਕੋਲੋਂ ਆਜ਼ਾਦ ਕਰਵਾਇਆ ਸੀ, ਗਵਾ ਕੇ ਕੱਖੋਂ ਹੌਲੇ ਹੋ ਕੇ ਇੱਧਰ ਆ ਗਏ। ਜਿਹੜੇ ਮੀਰ ਮੰਨੂ ਬਾਰੇ ਕਿਹਾ ਜਾਂਦਾ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ, ਅਸੀਂ ਦੂਣ ਸਵਾਏ ਹੋਏ। ਸਿੱਖ ਆਪਣੀ ਏਕਤਾ ਸਦਕਾ, ਆਪਣੀ ਇਕਜੁੱਟਤਾ ਸਦਕਾ ਉਸ ਸਮੇਂ ਦੀਆਂ ਦੋ ਵੱਡੀਆਂ ਮਹਾਸ਼ਕਤੀਆਂ ਨੂੰ ਹਰਾਉਣ ਵਿੱਚ ਕਾਮਯਾਬ ਹੋਏ। 1947 ਪੰਜਾਬ ਦੀ ਵੰਡ ਦਾ ਵਰਤਾਰਾ ਇੱਕਦਮ ਨਹੀਂ ਵਾਪਰਿਆ। ਬਹੁਤ ਸਮਾਂ ਪਹਿਲਾਂ ਹੀ ਪਤਾ ਲੱਗ ਚੁੱਕਾ ਸੀ ਕਿ ਗੋਰੇ ਭਾਰਤ ਨੂੰ ਛੱਡ ਕੇ ਜਾਣਗੇ। 1930-32 ਦੇ ਦਰਮਿਆਨ ਅੰਗਰੇਜ਼ਾਂ ਨੇ ਤਿੰਨ ਗੋਲ ਮੇਜ਼ ਕਾਨਫਰੰਸਾਂ ਕੀਤੀਆਂ। ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਕੌਣ ਕਿੰਨੇ ਇਲਾਕੇ ਦਾ ਮਾਲਕ ਬਣੂਗਾ, ਇਹ ਸਾਰਾ ਕੁਝ ਤੈਅ ਕਰਨ ਦੇ ਯਤਨ ਕੀਤੇ ਗਏ। ਅੰਗਰੇਜ਼ਾਂ ਵਰਗੀ ਚਲਾਕ ਕੌਮ ਇਹ ਵੀ ਵੇਖਣਾ ਚਾਹੁੰਦੀ ਸੀ ਕਿ ਉਹਨਾਂ ਦੇ ਜਾਣ ਮਗਰੋਂ ਕਿਹੜੀ ਧਿਰ ਅੰਗਰੇਜ਼ ਪੱਖੀ ਹੋਊਗੀ ਤੇ ਕਿਹੜੀ ਵਿਰੋਧੀ ਪਾਲੇ ਵਿੱਚ ਖੜ੍ਹੀ ਹੋਊਗੀ। ਭਾਵੇਂ ਕਿ ਇਹ ਕਾਨਫਰੰਸਾਂ ਕੋਈ ਸਾਰਥਕ ਸਿੱਟਾ ਨਾ ਕੱਢ ਸਕੀਆਂ, ਪਰ ਇਹਨਾਂ ਕਾਨਫਰੰਸਾਂ ਨਾਲ ਅੰਗਰੇਜ਼ਾਂ, ਹਿੰਦੂਆਂ ਤੇ ਮੁਸਲਮਾਨਾਂ ਨੂੰ ਇੱਕ ਗੱਲ ਬੜੀ ਸਪਸ਼ਟ ਹੋ ਗਈ ਕਿ ਇਸ ਸਮੇਂ ਸਿੱਖ ਲੀਡਰਸ਼ਿਪ ਬੁਰੀ ਤਰ੍ਹਾਂ ਪਾਟੋ-ਧੜ ਦਾ ਸ਼ਿਕਾਰ ਆ। ਸਿੱਖ ਲੀਡਰਸ਼ਿਪ ਦਾ ਇਹ ਦੁਖਾਂਤ ਲਗਾਤਾਰ ਚੱਲਦਾ ਆ ਰਿਹਾ ਸੀ ਤੇ ਕਿਸੇ ਵੀ ਲੀਡਰ ਵਿੱਚ ਇੰਨੀ ਸਮਰੱਥਾ ਨਹੀਂ ਸੀ ਕਿ ਉਹ ਇਸ ਦੁਖਾਂਤ ਨੂੰ ਰੋਕ ਸਕੇ। ਇਸ ਦੁਖਾਂਤ ਦਾ ਹੀ ਨਤੀਜਾ ਸੀ ਕਿ 1947 ਵਿੱਚ ਸਿੱਖ ਕੁਝ ਵੀ ਪ੍ਰਾਪਤ ਨਾ ਕਰ ਸਕੇ, ਸਗੋਂ ਬਹੁਤ ਕੁਝ ਗਵਾ ਬੈਠੇ। ਰਾਜਨੀਤੀ ਵਿੱਚ ਕੂਟਨੀਤੀ ਯਾਨੀ ਕਿ ਡਿਪਲੋਮੇਸੀ ਦਾ ਬਹੁਤ ਵੱਡਾ ਯੋਗਦਾਨ ਹੁੰਦਾ। 18ਵੀਂ ਸਦੀ ਵਿੱਚ ਸਿੱਖਾਂ ਨੇ ਜੰਗਾਂ ਯੁੱਧਾਂ ਦੇ ਨਾਲ-ਨਾਲ ਕੂਟਨੀਤੀ ਵੀ ਸਿਰੇ ਦੀ ਵਰਤੀ ਸੀ। ਜਿਹੜੇ ਮੀਰ ਮੰਨੂ ਬਾਰੇ ਕਿਹਾ ਜਾਂਦਾ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ, ਅਸੀਂ ਦੂਣ ਸਵਾਏ ਹੋਏ। ਜਿਹੜੇ ਮੀਰ ਮੰਨੂ ਨੇ ਸਿੱਖ ਮਾਵਾਂ ਦੇ ਝੋਲੀਆਂ ਚੋਂ ਬੱਚੇ ਖੋਹ-ਖੋਹ ਕੇ ਨੇਜਿਆਂ ਤੇ ਟੰਗੇ, ਉਹਨਾਂ ਦੇ ਡੱਕਰੇ ਕਰ ਕਰਕੇ ਹਾਰ ਗਲਾਂ ਵਿੱਚ ਪਾਏ, ਜਿਹੜਾ ਮੀਰ ਮੰਨੂ ਸਿੱਖਾਂ ਦੇ ਲਹੂ ਦਾ ਤਿਹਾਇਆ ਫਿਰਦਾ ਸੀ, ਉਸੇ ਮੀਰ ਮੰਨੂ ਨਾਲ ਰਲ ਕੇ ਸਿੱਖਾਂ ਨੇ ਕਿੰਨੇ ਯੁੱਧ ਮੀਰ ਮੰਨੂ ਦੇ ਦੁਸ਼ਮਣ ਵਿਰੁੱਧ ਲੜੇ। ਇਹ ਸਿੱਖ ਕੂਟਨੀਤੀ ਦਾ ਸਿਖਰ ਸੀ। 18ਵੀਂ ਸਦੀ ਵਿੱਚ ਜਲੰਧਰ ਦੇ ਨਵਾਬ ਅਦੀਨਾ ਬੇਗ ਵਿਰੁੱਧ ਸਿੱਖ ਕਿੰਨੀ ਵਾਰੀ ਲੜੇ ਤੇ ਕਿੰਨੀ ਵਾਰੀ ਸਿੱਖ ਉਸੇ ਅਦੀਨਾ ਬੇਗ ਨਾਲ ਰਲ ਕੇ ਸਾਂਝੇ ਦੁਸ਼ਮਣ ਖਿਲਾਫ ਲੜੇ। ਉਸ ਸਮੇਂ ਸਿੱਖ ਬੜਾ ਬੋਚ-ਬੋਚ ਕੇ ਕਦਮ ਧਰਦੇ ਪਏ ਸੀ, ਕਿਉਂਕਿ ਇੱਕ ਤਾਂ ਗਿਣਤੀ ਪੱਖੋਂ ਸਿੱਖ ਬੜੇ ਥੋੜ੍ਹੇ ਸੀ, ਦੂਜਾ ਉਹਨਾਂ ਕੋਲ ਵਸੀਲੇ ਬਹੁਤ ਘੱਟ ਸੀ। ਪਰ ਫਿਰ ਵੀ ਸਿੱਖ ਆਪਣੀ ਏਕਤਾ ਸਦਕਾ, ਆਪਣੀ ਇਕਜੁੱਟਤਾ ਸਦਕਾ ਉਸ ਸਮੇਂ ਦੀਆਂ ਦੋ ਵੱਡੀਆਂ ਮਹਾਸ਼ਕਤੀਆਂ ਨੂੰ ਹਰਾਉਣ ਵਿੱਚ ਕਾਮਯਾਬ ਹੋਏ। ਉਸ ਸਮੇਂ ਸਿੱਖ ਤਾਕਤ ਦਾ ਧੁਰਾ ਸ੍ਰੀ ਅਕਾਲ ਤਖਤ ਸਾਹਿਬ ਸੀ। ਅਕਾਲ ਤਖਤ ਸਾਹਿਬ ਤੇ ਫੈਸਲੇ ਹੁੰਦੇ ਜਿਹੜੇ ਸਾਰੇ ਪੰਥ ਤੇ ਲਾਗੂ ਕੀਤੇ ਜਾਂਦੇ ਸੀ। ਪਰ ਜਿਵੇਂ ਹੀ ਇਹ ਰਵਾਇਤ ਟੁੱਟੀ, ਸਿੱਖ ਦਿਨੋਂ ਦਿਨ ਕਮਜ਼ੋਰ ਹੁੰਦੇ ਗਏ। ਮੁੜ ਕੇ ਨਾ ਤਾਂ ਕਦੀ ਸਿੱਖਾਂ ਵਿੱਚ ਏਕਾ ਹੋ ਸਕਿਆ ਤੇ ਨਾ ਹੀ ਸਿੱਖ ਸਫਲ ਹੋ ਸਕੇ। 1947 ਤੋਂ ਲਗਭਗ 15 ਸਾਲ ਪਹਿਲਾਂ ਇਹ ਗੱਲ ਬੜੀ ਚੰਗੀ ਤਰ੍ਹਾਂ ਸਪਸ਼ਟ ਹੋ ਚੁੱਕੀ ਸੀ ਕਿ ਅੰਗਰੇਜ਼ ਭਾਰਤ ਨੂੰ ਛੱਡ ਜਾਣਗੇ, ਪਰ ਸਿੱਖ ਲੀਡਰਸ਼ਿਪ ਵਿੱਚ ਪਾਟੋ ਧੜ ਹੋਣ ਕਰਕੇ ਸਿੱਖ ਆਪਣਾ ਸਾਰਾ ਕੁਝ ਗਵਾ ਬੈਠੇ। ਆਬਾਦੀ ਦੇ ਆਧਾਰ ਤੇ ਪੰਜਾਬ ਦੀ ਕੀਤੀ ਗਈ ਵੰਡ ਕਰਕੇ। ਵੰਡ ਦੇ ਆਧਾਰ 'ਚ ਸਿੱਖਾਂ ਦੀਆਂ ਜ਼ਮੀਨਾਂ ਤੇ ਧਾਰਮਿਕ ਅਸਥਾਨਾਂ ਦਾ ਪੱਖ ਵੀ ਜ਼ਰੂਰ ਰੱਖਣਾ ਚਾਹੀਦਾ ਸੀ। ਜਿਵੇਂ ਲਹਿੰਦੇ ਪੰਜਾਬ ਦੇ ਜ਼ਿਲ੍ਹੇ ਮਿੰਟਗੁਮਰੀ ਵਿੱਚ 90% ਜ਼ਮੀਨ ਸਿੱਖਾਂ ਕੋਲ ਸੀ, ਪਰ ਆਬਾਦੀ ਪੱਖੋਂ ਉਹ ਇਲਾਕਾ ਮੁਸਲਮਾਨ ਬਹੁਗਿਣਤੀ ਵਾਲਾ ਸੀ, ਜਿਹਦੇ ਕਰਕੇ ਉਹ ਪਾਕਿਸਤਾਨ ਵਿੱਚ ਚਲਾ ਗਿਆ। ਇਸ ਤਰ੍ਹਾਂ ਦੇ ਹੋਰ ਵੀ ਕਈ ਇਲਾਕੇ ਸੀ ਜਿਹੜੇ ਪਾਕਿਸਤਾਨ ਵਿੱਚ ਚਲੇ ਗਏ। ਇਹ ਸਿੱਖ ਲੀਡਰਸ਼ਿਪ ਦੀ ਨਲਾਇਕੀ ਸੀ ਤੇ ਸਭ ਤੋਂ ਅਹਿਮ ਆਪਸੀ ਖਿੱਚਾ-ਧੂਹੀ ਸੀ, ਜਿਹਦੇ ਕਰਕੇ 47 ਚ ਸਿੱਖ ਕੱਖੋਂ ਹੌਲੇ ਹੋ ਗਏ। ਸਿੱਖ ਆਪਣਾ ਜ਼ਮੀਨ ਭਾਂਡਾ, ਜਾਨੋਂ ਪਿਆਰੇ ਗੁਰਧਾਮ, ਜਿਨ੍ਹਾਂ ਨੂੰ ਅਜੇ ਕੁਝ ਸਮਾਂ ਪਹਿਲਾਂ ਹੀ ਇੰਨੀਆਂ ਕੁਰਬਾਨੀਆਂ ਦੇ ਕੇ ਮਹੰਤਾਂ ਕੋਲੋਂ ਆਜ਼ਾਦ ਕਰਵਾਇਆ ਸੀ, ਗਵਾ ਕੇ ਕੱਖੋਂ ਹੌਲੇ ਹੋ ਕੇ ਇੱਧਰ ਆ ਗਏ।
ਇਸ ਸਭ ਦਾ ਕਾਰਨ ਸਿਰਫ ਤੇ ਸਿਰਫ ਸਿੱਖ ਲੀਡਰਸ਼ਿਪ ਦੀ ਆਪਸੀ ਪਾਟੋਧਾੜ ਸੀ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਦਾ ਨਾ ਹੋਣਾ ਸੀ। ਤੇ ਬੜੇ ਅਫਸੋਸ ਦੀ ਗੱਲ ਆ ਕਿ ਸਿੱਖ ਅੱਜ ਵੀ ਉੱਥੇ ਹੀ ਖੜੇ ਆ ਜਿੱਥੇ ਅੱਜ ਤੋਂ 100 ਸਾਲ ਪਹਿਲਾਂ ਖੜੇ ਸੀ। ਅੱਜ ਵੀ ਸਿੱਖਾਂ ਦੇ ਅਨੇਕਾਂ ਧੜੇ ਆ। ਅੱਜ ਵੀ ਸਿੱਖ ਲੀਡਰਸ਼ਿਪ ਬੁਰੀ ਤਰ੍ਹਾਂ ਪਾਟੋਧਾੜ ਦਾ ਸ਼ਿਕਾਰ ਆ। ਤੇ ਸਭ ਤੋਂ ਅਹਿਮ ਗੱਲ, ਸਿੱਖਾਂ ਕੋਲ ਅੱਜ ਵੀ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਨਹੀਂ ਆ। ਅੰਤਰਰਾਸ਼ਟਰੀ ਹਾਲਾਤ ਬਹੁਤ ਤੇਜ਼ੀ ਨਾਲ ਬਦਲਦੇ ਪਏ ਆ ਤੇ ਇਸ਼ਾਰਾ ਕਰਦੇ ਪਏ ਆ ਕਿ ਸਾਊਥ ਏਸ਼ੀਆ ਦੇ ਖਿੱਤੇ ਵਿੱਚ ਜਲਦੀ ਕੁਝ ਵੱਡਾ ਵਾਪਰੂਗਾ, ਬਿਲਕੁਲ 1947 ਵਾਂਗ। 47 ਵਿੱਚ ਕਈ ਪੁਰਾਣੀਆਂ ਹਕੂਮਤਾਂ ਖਤਮ ਹੋਈਆਂ ਤੇ ਕਈ ਨਵੇਂ ਮੁਲਕ ਹੋਂਦ ਵਿੱਚ ਆਏ ਸੀ, ਬਿਲਕੁਲ ਉਸੇ ਹੀ ਤਰਜ਼ ਤੇ। ਜਿਸ ਤੇਜ਼ੀ ਨਾਲ ਅੰਤਰਰਾਸ਼ਟਰੀ ਹਾਲਾਤ ਬਦਲਦੇ ਪਏ ਆ, ਉਹਨਾਂ ਤੋਂ ਸਹਿਜੇ ਅਨੁਮਾਨ ਲਾਇਆ ਜਾ ਸਕਦਾ ਕਿ ਜਲਦੀ ਹੀ ਇਸ ਖਿੱਤੇ ਵਿੱਚ ਅਜਿਹਾ ਹੀ ਵਾਪਰਨ ਦੀ ਵੱਡੀ ਉਮੀਦ ਆ। ਹੁਣ ਤਾਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੱਕ ਨੇ ਕਹਿ ਦਿੱਤਾ ਕਿ ਮੈਨੂੰ ਭਾਰਤ ਦੇ ਕਿਸਾਨਾਂ ਲਈ ਬਹੁਤ ਕੁਝ ਤਿਆਗਣਾ ਪਊਗਾ। ਤੇ ਇਹ ਬਿਆਨ ਅਮਰੀਕੀ ਰਾਸ਼ਟਰਪਤੀ ਦੇ ਭਾਰਤ ਤੇ ਟੈਕਸ 25% ਤੋਂ ਵਧਾ ਕੇ 50% ਕਰਨ ਤੋਂ ਬਾਅਦ ਆਇਆ। ਇਸ ਸਮੇਂ ਦੁਨੀਆ ਦੇ ਵੱਡੇ ਮੁਲਕ ਆਪਣੀ ਤਾਕਤ ਵਧਾਉਣ ਲਈ ਵਿਸ਼ਵ ਦੇ ਵਪਾਰ ਤੇ ਅਰਥਚਾਰੇ ਤੇ ਆਪਣੀ ਸਰਦਾਰੀ ਕਾਇਮ ਰੱਖਣ ਲਈ ਆਪਸ ਵਿੱਚ ਭਿੜਦੇ ਪਏ ਆ ਤੇ ਇਹ ਭੇੜ ਜਲਦੀ ਹੀ ਇੱਕ ਵੱਡੀ ਜੰਗ ਦਾ ਰੂਪ ਲਊਗਾ, ਜਿੱਥੇ ਕਈ ਪੁਰਾਣੀਆਂ ਹਕੂਮਤਾਂ ਖਤਮ ਹੋਣਗੀਆਂ, ਉੱਥੇ ਕਈ ਨਵੇਂ ਮੁਲਕ ਹੋਂਦ ਵਿੱਚ ਆਉਣਗੇ। ਅਜਿਹੇ ਸਮੇਂ ਵਿੱਚ ਵੀ ਜੇ ਸਿੱਖ ਨਾ ਸੰਭਲੇ, ਇੱਕ ਲੀਡਰਸ਼ਿਪ ਥੱਲੇ ਨਾ ਆਏ, ਸਭ ਤੋਂ ਅਹਿਮ ਸ੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਨਾ ਆਏ, ਤਾਂ ਸਿੱਖਾਂ ਕੋਲੋਂ ਇਹ ਮੌਕਾ ਵੀ ਖੁੰਝ ਜਾਵੇਗਾ, ਬਿਲਕੁਲ ਉਸੇ ਤਰ੍ਹਾਂ ਜਿਵੇਂ 1947 ਵਿੱਚ ਖੁੰਝਿਆ ਸੀ।
ਸਿੱਖ ਲੀਡਰਸ਼ਿਪ ਨੂੰ ਸੋਚਣਾ ਪਊਗਾ ਕਿ ਅਸੀਂ ਕਿਹੜੀ ਨੈਸ਼ਨਲ ਪਾਰਟੀ ਨਾਲ ਰਲਣਾ ਤੇ ਕਿਹੜੀ ਨਾਲ ਨਹੀਂ, ਕਿਹੜੀ ਮੰਗ ਤੇ ਅੜਨਾ ਤੇ ਕਿਹੜੀਆਂ ਮੰਗਾਂ ਅਸੀਂ ਛੱਡ ਵੀ ਸਕਦੇ ਹਾਂ। ਜੇ ਕਾਂਗਰਸ ਨਾਲ ਰਲਣ ਦਾ ਫਾਇਦਾ ਤਾਂ ਉਹਦੇ ਬਾਰੇ ਸੋਚੀਏ, ਜੇ ਭਾਜਪਾ ਨਾਲ ਰਲਣ ਦਾ ਫਾਇਦਾ ਤਾਂ ਉਹਦੇ ਬਾਰੇ ਸੋਚੀਏ। ਜੇ ਦੋਵਾਂ ਨਾਲ ਰਲਣ ਦਾ ਕੋਈ ਫਾਇਦਾ ਨਹੀਂ ਤਾਂ ਖੇਤਰੀ ਪਾਰਟੀ ਦੇ ਕਿਸੇ ਗੱਠਜੋੜ ਨਾਲ ਕਿਹੜੀਆਂ ਮੰਗਾਂ ਤੇ ਰਲਣਾ, ਉਹਦੇ ਬਾਰੇ ਸੋਚੀਏ। ਜੇ ਇਕੱਲਿਆਂ ਤੁਰਨਾ ਤਾਂ ਉਹਦੇ ਬਾਰੇ ਸੋਚੀਏ। ਪਰ ਇਹ ਸਾਰਾ ਕੁਝ ਤਾਂ ਹੀ ਸੰਭਵ ਹੋ ਸਕਦਾ ਜੇ ਸਿੱਖ ਇੱਕ ਲੀਡਰਸ਼ਿਪ ਥੱਲੇ ਇਕੱਠੇ ਹੋਣ, ਉਹ ਵੀ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ। ਸਭ ਤੋਂ ਪਹਿਲਾਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਕਿਹਦਾ ਅਧਿਕਾਰ ਹੋਣਾ ਚਾਹੀਦਾ, ਇਹ ਤੈਅ ਹੋਵੇ। ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਕੌਣ ਲਾ ਸਕਦਾ, ਕੌਣ ਲਾਹ ਸਕਦਾ ਤੇ ਜਥੇਦਾਰ ਦਾ ਅਧਿਕਾਰ ਖੇਤਰ ਕੀ ਹੋਣਾ ਚਾਹੀਦਾ, ਇਹ ਸਾਰਾ ਕੁਝ ਵੀ ਤੈਅ ਹੋਵੇ। ਪਰ ਬੜੇ ਅਫਸੋਸ ਦੀ ਗੱਲ ਆ ਕਿ ਅੱਜ ਇੱਕ ਧੜੇ ਵੱਲੋਂ, ਮਹਿਜ਼ ਇੱਕ ਧੜੇ ਵੱਲੋਂ ਵੋਟਾਂ ਦੀ ਰਾਜਨੀਤੀ ਖਾਤਰ ਅਕਾਲ ਤਖਤ ਸਾਹਿਬ ਦੀ ਰੱਜ ਕੇ ਦੁਰਵਰਤੋਂ ਕੀਤੀ ਜਾ ਰਹੀ ਆ। ਆਪਣੀ ਮਰਜ਼ੀ ਨਾਲ ਜਥੇਦਾਰ ਲਾਏ ਤੇ ਲਾਹੇ ਜਾ ਰਹੇ ਆ, ਉਹਨਾਂ ਤੋਂ ਆਪਣੀ ਮਰਜ਼ੀ ਦੇ ਹੁਕਮਨਾਮੇ ਜਾਰੀ ਕਰਵਾਏ ਜਾ ਰਹੇ ਆ। ਇਹ ਤਖਤਾਂ ਦਾ ਆਪਸੀ ਟਕਰਾਅ ਵੀ ਇਸੇ ਸੌੜੀ ਰਾਜਨੀਤੀ ਦੀ ਹੀ ਦੇਣ ਆ। ਅਕਾਲ ਤਖਤ ਸਾਹਿਬ ਦੀ ਸ਼ਕਤੀ ਦਿਨੋਂ ਦਿਨ ਕਮਜ਼ੋਰ ਹੋ ਰਹੀ ਆ ਤੇ ਸਿੱਖਾਂ ਦੀ ਰਾਜਨੀਤਿਕ ਸਥਿਤੀ ਵੀ ਦਿਨੋਂ ਦਿਨ ਕਮਜ਼ੋਰ ਹੋ ਰਹੀ ਆ। ਜੇ ਸਿੱਖਾਂ ਨੇ ਛੇਤੀ ਇਹਦਾ ਕੋਈ ਹੱਲ ਨਾ ਕੱਢਿਆ, ਇੱਕ ਲੀਡਰਸ਼ਿਪ ਥੱਲੇ ਨਾ ਆਏ, ਸ੍ਰੀ ਅਕਾਲ ਤਖਤ ਸਾਹਿਬ ਦੀ ਯੋਗ ਤੇ ਸੁਚੱਜੀ ਅਗਵਾਈ ਨਾ ਕਬੂਲੀ, ਤਾਂ ਮੇਰੇ ਖਿਆਲ ਮੁਤਾਬਕ ਆਉਂਦੀਆਂ ਦੋ ਸਦੀਆਂ ਤੱਕ ਸਿੱਖ ਉੱਠ ਨਹੀਂ ਸਕਣਗੇ, ਕਿਉਂਕਿ ਅਜਿਹੇ ਮੌਕੇ ਦੁਨੀਆ ਤੇ ਵਾਰ-ਵਾਰ ਨਹੀਂ ਆਉਂਦੇ।